ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਦਿਨ ਕੱਢਿਆ ਫੈਮਿਲੀ ਲਈ, ਚੱਲਿਆ ਪਟਿਆਲੇ ਸਰਸ ਮੇਲਾ ਵੇਖਣ ਤੇ ਰਾਹ 'ਚ ਤੁਹਾਨੂੰ ਵਿਖਾਵਾਂਗੇ ਕਿੱਥੇ ਕਿੱਥੇ ਖੜਦੇ ਆਂਗੇ। ਸਭ ਤੋਂ ਪਹਿਲਾਂ ਤਾਂ ਇੱਕ ਆ ਕੋਰੀਅਰ ਪਏ ਨੇ, ਉਹ ਡੱਗੀ ਭਰੀ ਵੀ ਇਹ ਦਿੰਦੀ ਨਹੀਂ ਇਦਾਂ, ਤੇ ਇਹ ਕੋਰੀਅਰ ਕਰਾ ਕੇ ਫਿਰ ਚੱਲੇ ਅੱਗੇ ਦਿਖਾਉਣੇ ਆ। ਤੇ ਸ਼ੇਅਰ ਕਰ ਦਿਓ ਸਾਡਾ ਫੈਮਿਲੀ ਬਲੌਗ। ਕੀ ਕਹਿਣਾ ਚਾਹੋਗੇ?
ਇਹਨੂੰ ਛੁੱਟੀ ਕੀਤੀ ਆ।
ਇਹਨੂੰ ਅੱਜ ਸਕੂਲ ਤੋਂ ਛੁੱਟੀ ਦਵਾ ਦਿੱਤੀ ਸਪੈਸ਼ਲੀ। ਤੇ ਪਹੁੰਚ ਗਏ ਅਸੀਂ ਜੀ ਲੌਂਗੋਵਾਲ ਸ਼ਹਿਰ 'ਚ। ਹੁਣ ਆ ਰਵਨੀਤ ਦਾ ਕੰਮ ਆ, ਕੀ ਜਮ੍ਹਾਂ ਕਰਾਉਣਾਗਾ? ਕੋਰੀਅਰ। ਕੋਰੀਅਰ ਜਮ੍ਹਾਂ ਕਰਾ ਕੇ ਫਿਰ ਸਿੱਧਾ ਪਟਿਆਲੇ ਨੂੰ ਜਾਵਾਂਗੇ। ਤੇ ਸ਼ੇਅਰ ਕਰ ਦਿਓ ਜਰੂਰ, ਨਾਲੇ ਸਾਡਾ ਕਰ ਲਿਓ ਪੇਜ ਫੋਲੋ। ਆ ਗਿਆ ਸਾਡੇ ਲੌਂਗੋਵਾਲ ਦਾ ਡਾਕਖਾਨਾ, ਹੈਗਾ ਤਾਂ ਛੋਟਾ ਜਿਹਾ ਪਰ ਕੋਰੀਅਰ ਟਾਈਮ ਤੇ ਪਹੁੰਚਾ ਦਿੰਦੇ ਆ। ਹੁਣ ਖੜਿਆ ਜੀ ਜੂਸ ਪੀਣ ਲੌਂਗੋਵਾਲ ਮੰਡੀ ਦੇ ਸਾਹਮਣੇ ਜੂਸ ਦੀ ਦੁਕਾਨ ਆ, ਬਹੁਤ ਵਧੀਆ ਬਾਈ ਉਰੀ ਜੂਸ ਪਿਆਉਂਦੇ ਆ। ਤੇ ਆ ਰਿਹਾ ਬਾਈ ਜੂਸ ਲੈ ਕੇ। ਆ ਐਡਾ ਗਲਾਸ ਬਾਈ ਪੰਜਾਹ ਰੁਪਏ ਦਾ ਹੈਗਾ, ਪੂਰਾ ਵਧੀਆ ਸਵਾਦ ਆ। ਹਰੇਕ ਵਾਸਤੇ ਪੰਜਾਹ ਦਾ ਬਾਈ ਕਿ ਸਾਡੇ ਵਾਸਤੇ ਪੰਜਾਹ ਦਾ?
ਹਰੇਕ ਵਾਸਤੇ ਪੰਜਾਹ ਦਾ ਬਾਈ।
ਪੂਰਾ ਐ ਫਰੈਸ਼ ਤਿਆਰ ਕਰਕੇ ਦਿੰਦੇ ਹੋਗੇ, ਜ਼ਿੰਮੇਵਾਰੀ ਆ ਬਾਈ।
ਪੂਰਾ।
ਜੇ ਲੌਂਗੋਵਾਲ ਆਏ ਤਾਂ ਰਵੀ ਜੂਸ ਕਾਰਨਰ ਜ਼ਰੂਰ ਆ ਕੇ ਜਾਇਓ। ਬਾਈ ਕਹਿੰਦਾ ਬਚਦਾ ਜੱਗ ਚ ਹੋਰ ਵੀ ਪਿਆ, ਇਹ ਵੀ ਪਾ ਕੇ ਜਾਊਂਗਾ। ਬਾਈ ਦੂਜਾ ਨੂੰ ਵੀ ਪਾ ਦੀ, ਮੈਨੂੰ ਇਕੱਲੇ ਨੂੰ ਪਤਾ। ਚੱਲ ਕੋਈ ਗੱਲ ਨਹੀਂ, ਧੰਨਵਾਦ ਬਾਈ। ਕਿਵੇਂ ਆ ਜੂਸ? ਕਿਵੇਂ, ਕਿੰਨੇ ਨੰਬਰ ਦਾ ਨਾ ਸੌ ਚੋਂ?
ਛ ਦਾ ਛ।
ਤੁਸੀਂ?
ਸੌ ਜੋ ਸੌ, ਆਪਾਂ ਤਾਂ ਡੇਲੀ ਪੀ ਕੇ ਆਉਂਦੇ ਹਾਂ।
ਦਿੱਲੀ ਤਾਂ ਵੀ ਰੰਗ ਚੜ ਗਿਆ ਨਾ। ਇਹ ਆ ਸਾਡੇ ਸੰਗਰੂਰ ਜ਼ਿਲ੍ਹੇ ਦੀ ਸ਼ਾਨ ਜੀ, ਸੰਤ ਹਰਚੰਦ ਸਿੰਘ ਸਲੈਟ ਕਾਲਜ ਲੌਂਗੋਵਾਲ। ਬਹੁਤ ਦੂਰੋਂ ਬੱਚੇ ਪੜ੍ਹਦੇ ਆ, ਬਿਹਾਰ, ਯੂਪੀ, ਗੁਜਰਾਤ ਦੇ ਬੱਚੇ ਵੀ ਇੱਥੇ ਪੜ੍ਹਨ ਆਉਂਦੇ ਹੈਗੇ। ਆ ਵੇਖੋ, ਸੁਪਨਾ ਵੀ ਸੀ ਵੀ ਇੱਥੇ ਪੜ੍ਹਾਂ ਮੈਂ?
ਹੂੰ।
ਤੇਰਾ ਸੁਪਨਾ ਵੀ ਸੀ ਇੱਥੇ ਪੜ੍ਹਾਂ ਮੈਂ?
ਨਾ।
ਕਿਰਤ, ਤੂੰ ਪੜ੍ਹੇਗਾ ਇੱਥੇ ਵੱਡਾ ਹੋ ਕੇ? ਤੈਨੂੰ
ਆਪਣੇ ਤਾਂ ਬੱਚੇ ਇੱਥੇ ਪੜ੍ਹਦੇ ਨਹੀਂ, ਟੈਸਟ ਹੀ ਨਹੀਂ ਕਲੀਅਰ ਕਰਦੇ। ਇੱਥੇ ਟੈਸਟ ਕਲੀਅਰ ਕਰਕੇ ਐਡਮਿਸ਼ਨ ਮਿਲਦੀ ਆ।
ਆਪਣੇ ਪਿੰਡਾਂ ਦੇ ਘੱਟ ਪੜ੍ਹਦੇ ਆ ਹਨਾ?
ਹਾਂ, ਇੱਥੇ ਆਪਣੇ ਆਲੇ ਦੁਆਲੇ ਦੇ ਬਹੁਤ ਘੱਟ ਬੱਚੇ ਪੜ੍ਹਦੇ ਨੇ। ਵੈਸੇ ਆਪਣੇ ਤਾਂ ਦੋ ਪੜ੍ਹੇ ਹੋਏ ਨੇ ਕਹਿੰਦੇ ਹੁੰਦੇ ਨੇ।
ਹੂੰ, ਅੱਛਾ। ਬਹੁਤ ਵੱਡਾ ਜੀ ਇਹ ਕਾਲਜ, ਐ ਮੈਨੂੰ ਮੈਨੂੰ ਲੱਗਦਾ ਹੋਊਗਾ ਦੋ ਸੌ ਕਿੱਲੇ ਜ਼ਮੀਨ 'ਚ। ਇੱਥੇ ਸਭ ਤੋਂ ਵੱਧ ਦਰਖਤ ਨੇ, ਇੱਕ ਤਰ੍ਹਾਂ ਦਾ ਜੰਗਲੀ ਹੈਗਾ, ਤੇ ਇਹਦੇ ਵਿੱਚ ਰੋਜ਼ ਮੋਰ, ਹੋਰ ਬਹੁਤ ਯਾਨੀ ਕਿ ਜੰਗਲੀ ਪੰਛੀ ਨੇ। ਜਿਹੜੇ ਜੰਗਲੀ ਪੰਛੀ ਉਹ ਨੇ ਜਿਹੜੇ ਮਨੁੱਖ ਨੂੰ ਖਤਰਾ ਨਹੀਂ ਹੈਗੇ, ਸ਼ੇਰ ਚਿੱਤੇ ਨਹੀਂ ਹੈਗੇ ਬਈ, ਜਿਵੇਂ ਰੋਜ਼ ਹੋ ਗਏ ਜਾਂ ਮੋਰ ਹੋ ਗਏ। ਤੇ ਹੁਣ ਪਹੁੰਚਿਆ ਪਵਿੱਤਰ ਧਰਤੀ ਸ੍ਰੀ ਮਸਤੂਆਣਾ ਸਾਹਿਬ ਤੇ। ਆ ਪ੍ਰਭੂ ਮਲਾ ਇੱਥੇ ਕਦੋਂ ਬਿਨਾਂ ਮੱਥਾ ਟੇਕੇ ਤਾਂ ਲੰਘੇ ਨਹੀਂ ਹੋਣੇ ਹਨਾ?
ਨਾ, ਆਪਾਂ ਕਦੇ ਵੀ ਨੀ ਲੰਘੇ ਜਦੋਂ ਵੀ ਆਪਾਂ
ਜੇ ਕਿਤੇ ਉਹ ਕਾਹਲੀ ਵਾਲੀ ਹੈਗੀ ਫਿਰ ਤਾਂ ਕੀ ਕਹਿਣਾ, ਫਿਰ ਮੁੜਦੇ ਹੋਏ ਟੇਕਦੇ ਨੇ ਮੱਥਾ,
ਜਾਂ ਅਸੀਂ ਕਈ ਵਾਰ ਇੱਧਰ ਨਾ ਆਈਏ ਵੀ ਹਫ਼ਤਾ ਕੁ, ਫਿਰ ਅਸੀਂ ਸਪੈਸ਼ਲ ਆ ਕੇ ਟੇਕ ਜਾਂਦੇ ਹਾਂ।
ਫਿਰ ਸਪੈਸ਼ਲ ਆ ਕੇ ਮੱਥਾ ਟੇਕ ਜਾਂਦੇ ਆ। ਬਈ ਸਾਨੂੰ ਇੱਥੇ ਬਹੁਤ ਸਰਦਾ ਇਸ ਧਰਤੀ ਤੇ।
ਬਹੁਤ ਕੁਝ ਦਿੱਤਾ ਤੁਹਾਨੂੰ।
ਅੱਜ ਭੀੜ ਜੀ ਕਿਵੇਂ ਲੱਗਦੀ ਹੈ ਬਾਲੀ?
ਮੱਸਿਆ ਤਾਂ ਨਹੀਂ।
ਮੱਸਿਆ ਤਾਂ ਨਹੀਂ ਹੈਗੀ। ਇਹ ਆ ਗਿਆ ਉਹ ਮੇਰਾ ਕਾਲਜ, ਕਾਲ ਡਿਗਰੀ ਕਾਲਜ ਸ੍ਰੀ ਮਸਤੂਆਣਾ ਸਾਹਿਬ। ਤੇ ਇੱਧਰ ਮੱਥਾ ਟੇਕਣ ਵਾਲਿਆਂ ਸੰਗਤਾਂ ਦੀਆਂ ਗੱਡੀਆਂ ਖੜੀਆਂ ਨੇ। ਆ ਆ ਗਿਆ ਗੁਰਦੁਆਰਾ ਸਾਹਿਬ ਸ੍ਰੀ ਮਸਤੂਆਣਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਇੱਥੇ ਪੂਜਾ ਕਰਦੇ ਸੀ ਹਨਾ। ਕਿਵੇਂ ਆ, ਠੀਕ ਹੋ?
ਕੀਰਤ ਕਹਿੰਦਾ ਜੀ ਲੱਗੀ ਆ ਭੁੱਖ, ਇਹਨੂੰ ਪਿਆਉਣੇ ਆ ਚਾਹ। ਤੇ ਭਵਾਨੀਗੜ੍ਹ ਲੰਘ ਕੇ ਇੱਕ ਢਾਬਾ ਬਹੁਤ ਵਧੀਆ, ਕਰਿਓ ਇੱਧਰ ਦੂਜਾ ਕੈਮਰਾ ਜੀ। ਸਭ ਤੋਂ ਘੈਂਟ ਢਾਬਾ ਦਲਜੀਤ ਵੈਸ਼ਨੂੰ ਢਾਬਾ, ਤੇ ਇੱਥੇ ਇੱਕ ਸਾਡੇ ਪਿੰਡ ਦੇ ਮੁੰਡੇ ਦੀ ਬ੍ਰਾਂਚ ਵੀ ਆ। ਪਹਿਲਾਂ ਉਹਦੇ ਵੀ ਦਿਖਾਉਣਾ ਤੁਹਾਨੂੰ ਕਿਹੜੇ ਕਿਹੜੇ ਪਰਫਿਊਮ ਇਤਰ ਹੁੰਦੇ ਨੇ। ਜੇ ਕਿਸੇ ਨੇ ਵੀ ਕੋਈ ਪਰਫਿਊਮ ਇਤਰ ਲੈਣਾ ਹੋਵੇ ਤਾਂ ਇੱਥੇ ਆ ਜਾਓ। ਉਹ ਦੇਖ ਸਾਡੀ ਫੋਟੋ ਵੀ ਲੱਗੀ ਹੋਈ ਆ। ਆ ਆਹ ਤੀ ਸਾਡੀ ਫੋਟੋ। ਇਹਨੂੰ ਬ੍ਰਾਂਚ ਬਾਈ ਸਿਆਮਾ ਅਤਰ ਜਦੋਂ ਆਪਾਂ ਦਵਾਈ ਸੀ, ਮੇਰੇ ਪਿੰਡ ਦਾ ਮੁੰਡਾ ਵੋਟਾਂ ਵੇਲੇ ਦਿਨ ਰਾਤ ਕਰਕੇ ਸਪੋਰਟ ਕੀਤੀ ਜੀ। ਖੜਾ ਅਵਤਾਰ ਸਿੰਘ ਗਿਆਨੀ, ਕਿਵੇਂ ਹੋ ਗਿਆਨੀ, ਠੀਕ ਹੋ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਪਰਫਿਊਮ ਮਿੱਤਰ ਹੈ?
ਹਾਂਜੀ।
ਕਿਹੜੀ ਕਿਹੜੀ ਵੈਰਾਈਟੀ ਹੈਗੀ?
ਆਹ ਪਰਪਲ ਦਾ ਮਤਲਬ ਕਿ ਇਹ ਕਾਰਾਂ ਦੇ ਵਿੱਚ ਲਾਇਆ ਜਾਂਦਾ ਹੈਗਾ।
ਪਰਪਲ। ਅੱਛਾ, ਕਿੰਨੀ ਕੁ ਵੈਰਾਈਟੀ ਪਈ ਹੈਗੀ?
ਜਿਆਦੇ ਮਤਲਬ ਕਿਸੇ ਨੂੰ ਤੇਲ ਤੂਲ ਚੜਦਾ। ਆਪਣੇ ਕੋਲੇ ਦੋ ਸੌ ਪਲੱਸ ਪਈ ਹੈ ਜੀ।
ਜੇ ਕਿਸੇ ਨੇ ਆਨਲਾਈਨ ਮੰਗਵਾਉਣੇ ਹੁਣ ਭੇਜ ਦੋਗਾ?
ਹਾਂ, ਭੇਜ ਦਾਂਗੇ। ਇੰਡੀਆ ਦੇ ਇੰਡੀਆ ਦੇ ਵਿੱਚ ਫ੍ਰੀ ਡਿਲੀਵਰੀ ਆ, ਬਾਹਰਲੇ ਦੇਸ਼ਾਂ ਦੇ ਵਿੱਚ ਆ ਜਿਹੜੀ ਉਹ ਵੀ ਬਹੁਤ ਘੱਟ ਰੇਟਾਂ ਤੇ ਭੇਜਦੇ ਆਪਾਂ, ਕੋਈ ਆਏ ਨਹੀਂ।
ਸਭ ਹੂੰ ਤੇ ਸਭ ਤੋਂ ਸਭ ਤੋਂ ਟੌਪ ਕਿਹੜਾ ਆਪਣੇ ਇੱਥੇ?
ਸਭ ਤੋਂ ਟੌਪ ਆਪਣੇ ਕੋਲੇ ਬਲੂ ਮਾਸਕ ਹੈ। ਇਹ ਜਾਂ ਮਤਲਬ ਕਿ ਉਹ ਆ, ਉਹ ਤਾਂ ਸਾਰੀ ਟੌਪ ਨੇ, ਪਰ ਇਹ ਮਤਲਬ ਕਿ ਉਹ ਆ ਜਿਹੜਾ ਜ਼ਿਆਦਾ ਸੇਲ ਹੋ ਰਿਹਾ, ਜਿਹਨੂੰ ਜ਼ਿਆਦਾ ਲੋਕ ਪ੍ਰੈਫਰ ਕਰਦੇ ਨੇ।
ਹੂੰ ਅੱਛਾ ਅੱਛਾ, ਕਾਰ ਵਾਲਾ ਦਿਖਾਈ ਕਿਹੜਾ ਹੈਗਾ? ਕਾ ਗਿਆ ਕਾਰ ਵਾਲਾ?
ਹਾਂ, ਇਹ ਕਾਰਾਂ ਦੇ ਵਿੱਚ ਨੇ, ਜਿਵੇਂ ਇਹ ਇਹ ਹੈਂਗਰ ਹੁੰਦੇ ਨੇ ਕਾਰਾਂ ਦੇ ਵਿੱਚ।
ਹਾਂ,
ਇਹ ਕੱਚੀ ਲੱਕੜ ਆ, ਇਹ ਹੌਲੀ ਹੌਲੀ ਫੈਲ ਕੇ ਬਸ ਉਹ ਹੁੰਦੀ ਆ, ਫਰੈਗਰੈਂਸ ਦੇਈ ਜਾਂਦੀ ਆ ਇਹ।
ਅੱਛਾ, ਹੂੰ ਸਾਬਣ ਕਾਦੀ ਸਾਬਣ ਵੇਖੀ?
ਹਾਂ, ਇਹ ਸਾਬਣ ਇਹ ਸਾਬਣ ਜਿਵੇਂ ਆ ਜੈਸ
ਇਹ ਨੈਚੁਰਲ ਨੇ।
ਅੱਛਾ,
ਹਾਂ, ਆ ਜੈਸਮੀਨ ਤੋਂ ਬਣੀ ਹੋਈ।
ਆਹ ਮੁਰੱਬੇ ਆ ਗਏ, ਆਹ ਔਲੇ ਦਾ ਮੁਰੱਬਾ ਸ਼ਹਿਦ ਚ ਬਣਾਇਆ ਹੈਗਾ।
ਹਾਂ ਆ ਹਾਂ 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 ਹਾਂ
ਸੋ ਕਿਸੇ ਨੇ ਬਈ ਇਹ ਪਰਫਿਊਮ ਇਤਰ ਲੈਣੇ ਹੁਣ ਸਕਰੀਨ ਤੇ ਨੰਬਰ ਚੱਲ ਰਿਹਾ ਦਲਜੀਤ ਢਾਬੇ ਤੇ। ਜਦੋਂ ਆਪਾਂ ਭਵਾਨੀਗੜ੍ਹ ਤੋਂ ਪਟਿਆਲੇ ਜਾਈਏ ਉੱਥੇ ਬ੍ਰਾਂਚ ਆ ਸਿਆਮਾ ਅਤਰ ਜੀ ਦੀ ਬ੍ਰਾਂਚ ਆ। ਸਾਰੀਆਂ ਗਿਫਟਡ ਆਈਟਮਾਂ ਆ ਗਈਆਂ ਤੇ ਆ ਇੱਧਰ ਆ ਗਏ ਗਿਫਟਡ, ਤੇ ਆ ਸਾਰੇ ਇੱਧਰ ਪਰਫਿਊਮ ਪਏ ਨੇ। ਪਰਫਿਊਮ ਕਿਹੜਾ ਹੁੰਦਾ ਹੈਗਾ?
ਪਰਫਿਊਮ ਵੀ ਹੈਗੇ ਨੇ ਆਪਣੇ ਕੋਲੇ। ਆਹ ਪਰਫਿਊਮ ਆ ਗਿਆ ਜਿਵੇਂ, ਇਹਨੂੰ ਸਭ ਤੋਂ ਵੱਧ ਖਰੀਦ ਰਹੇ ਨੇ।
ਅੱਛਾ, ਹੂੰ
ਆਹ ਲੇਡੀਜ਼ ਲਈ ਗੁੱਚੀ ਫਲੋਰਾ ਆ ਗਿਆ, ਠੀਕ ਹੈ।
ਅੱਛਾ, ਕਿੰਨੇ ਦੇ ਸ਼ੀਸ਼ੀ ਇਹ?
ਤੇ ਇਹ ਵੀਰੇ ਬਾਰਾਂ ਸੌ ਰੁਪਏ ਦੀ,
ਜਿਵੇਂ ਤਿੰਨ ਐਮ ਐਲ ਇਹਦਾ ਲੈਣਾ ਹੋਵੇ ਬਲੂ ਮਾਸਕ ਦਾ ਜਾਂ ਬਲੂ ਜੀਨ ਦਾ, ਤਿੰਨ ਐਮ ਐਲ ਕਿੰਨੇ ਦਾ ਹੈਗਾ?
ਤਿੰਨ ਸੌ ਰੁਪਏ ਦਾ।
ਤਿੰਨ ਸੌ ਰੁਪਏ ਦਾ।
ਹਾਂ, ਆਹ ਐਲ ਵੀ ਇਮੇਜੀਨੇਸ਼ਨ ਹੈ, ਇਹਨੂੰ ਜਿੰਨੇ ਫੌਰਨ ਵਾਲੇ ਜਵਾਕ ਨੇ ਸਾਰੇ ਇਹਨੂੰ ਲੈ ਰਹੇ ਨੇ।
ਛੇ ਐਮ ਐਲ ਛੇ ਸੌ ਦਾ।
ਅੱਜ ਕੱਲ ਛੁੱਟੀਆਂ ਕੱਟਣ ਆਏ ਹੋਏ ਨਾ ਜਵਾਕ, ਇਹ ਬਹੁਤ ਵਧੀਆ ਹੈਗਾ।
ਦੇਖਾਂ ਮੜਿਆ ਕਿਹਾ ਛਿੜਕੀ ਮੇਰੇ ਤੇ।
ਇਹ ਸਭ ਤੋਂ ਵੱਧ ਸੇਲ ਇਹ ਹੋ ਰਿਹਾ ਹੈਗਾ ਆਪਣੇ ਕੋਲੇ, ਜਿੰਨੇ ਫੌਰਨ ਚ ਨੇ ਸਾਰੇ ਇਹਨੂੰ ਲਿਜਾ ਰਹੇ ਨੇ।
ਵਾਹ ਕਿਆ ਬਾਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਵੀ ਇਹ ਪਰਫਿਊਮ ਇਤਰ ਲੈਣ ਨੇ ਤਾਂ ਆ ਜਾਓ ਬਾਈ ਲਵੇ ਦਲਜੀਤ ਢਾਬੇ ਤੇ, ਆਪਣਾ ਨਾਮ ਲੈ ਦਿਓ, ਥੋੜਾ ਬਹੁਤਾ ਹੋਰ ਵੀ ਡਿਸਕਾਊਂਟ ਕਰ ਦੇਗਾ।
ਹਾਂਜੀ ਹਾਂਜੀ ਕਰ।
ਓਕੇ ਜੀ, ਪਹੁੰਚ ਗਏ ਜੀ ਸਰਸ ਮੇਲਾ ਕਿੱਥੇ? ਪਟਿਆਲਾ। ਟਿਕਟਾਂ ਬਾਈ ਲੈ ਰਿਹਾ, ਟਿਕਟ ਸਿਰਫ ਵੀਹ ਰੁਪਏ। ਸ਼ੁਰੂਆਤ ਹੋਈ ਹੈ ਜੀ ਪੁਰਾਣੀਆਂ ਕੁਰਸੀਆਂ ਤੇ ਪੁਰਾਣਾ ਲੱਕੜ ਦਾ ਸਮਾਨ, ਜਿਵੇਂ ਪਹਿਲਾਂ ਮਹਿਲਾਂ ਚ ਹੁੰਦਾ ਸੀ ਰਾਜਿਆਂ ਦੇ, ਉਹ ਚੀਜ਼ਾਂ ਆ ਗਈਆਂ। ਸਰਸ ਮੇਲੇ ਦੀ ਸ਼ੁਰੂਆਤ ਆ। ਲੱਕੜ ਦਾ ਝੂਲਾ ਕਿੰਨਾ ਸੋਹਣਾ ਉਹਦੇ। ਤੇ ਇੱਧਰ ਆ ਗਿਆ ਸੂਟ, ਫਿਰ ਸੂਟਾਂ ਦੇ ਨਿਗਾਹ ਤਾਂ ਰਹਿੰਦੀ ਆ ਨਾ।
ਆ ਗਈ ਜੀ ਅਚਾਰ, ਆ ਮਿਰਚ ਦਾ ਅਚਾਰ, ਆ ਨਿੰਬੂ ਦਾ ਅਚਾਰ
ਇਹ ਗੋਭੀ ਗਾਜਰ
ਤੇ ਆ ਅਚਾਰ ਕਾਹਦਾ ਜੀ? ਕਾਹਦਾ ਅਚਾਰ ਆ ਜੀ ਇਹ?
ਇਹ ਹਰੜ ਹੈ।
ਹਰਡ। ਇੱਧਰ ਬਾਈ ਹੋਰਾਂ ਨੂੰ ਪੁਰਾਣੇ ਜ਼ਮਾਨੇ ਦੇ ਕੈਮਰੇ ਪਏ ਨੇ ਜੀ, ਚੈੱਕ ਕਰੋ। ਕੀਰਤ ਨੇ ਸੌ ਦੇ ਪੰਦਰਾਂ, ਇਹ ਨਾ ਹੌਲੀ ਸੱਟ, ਇਹ ਇਹ ਨਾ ਬਣੀ ਨਹੀਂ ਗੱਲ। ਚੱਲ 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 ਹੌਲੀ, ਇਹ ਨਾ ਇੱਕ ਮੰਮੀ ਨੂੰ ਫੜਾ, ਤੈਨੂੰ ਸੱਟ ਕੇ ਦੇਖ ਲੂਗੀ। ਹੁਣ ਰਵਨੀਤ ਵੀ ਸੱਟ ਕੇ ਦੇਖਦੀ ਆ। ਨਾ ਜਮੀ ਨਹੀਂ ਗੱਲ ਬਣਨੀ, ਜਮੀ ਨਹੀਂ। ਇਹ ਇਹ ਤਾਂ ਪੰਦਰਾਂ ਦੇ ਪੰਦਰਾਂ ਹੀ ਜਾਣਗੇ। ਬਿਸਕੁਟ ਡੱਬੀ ਦਾ ਕੁੱਟ ਲੋਕ ਲੈ, ਇੱਕ ਮੈਂ ਸੱਟਾਂ ਫਿਰ। ਨਾ ਨਾ, ਉਹ ਨਹੀਂ ਪਈ, ਉਹ ਐ ਨਹੀਂ ਪੈਂਦੀ ਹੁੰਦੀ। ਨਹੀਂ ਪਈ, ਨਹੀਂ ਪਈ। ਲਓ ਜੀ, ਪਰਸ ਤੇ ਆ ਗਈ ਨੇਗਾ। ਕਿਹੜਾ ਪਰਸ ਲੈਣਾ ਹੈਗਾ? ਇਹ ਕਿੱਦਾਂ ਬਣੇ? ਹੱਥ ਨਾਲ ਬਣੇ ਨੇ?
ਹਾਂਜੀ, ਇਹ ਸਲਮ ਦੀਆਂ ਕੁੜੀਆਂ ਨੇ।
ਕਿੱਦਾਂ?
ਸਲਮ ਦੀਆਂ, ਬਸਤੀ ਦੀਆਂ ਕੁੜੀਆਂ ਨੂੰ ਟ੍ਰੇਨ ਕੀਤਾ ਗਿਆ ਹੈ।
ਅੱਛਾ, ਜਾਣੀ ਕਿ ਗਰੀਬਾਂ ਨੂੰ ਰੁਜ਼ਗਾਰ ਦਿੱਤਾ ਹੈਗਾ।
ਬਿਲਕੁਲ, ਹਾਂਜੀ, ਤੇ ਉਹਨਾਂ ਨੇ ਬਣਾਏ।
ਇਹ ਪੈਸੇ ਵੀ ਉਹਨਾਂ ਨੂੰ ਹੀ?
ਕੋਲ ਹੀ ਜਾਣਗੇ।
ਤੁਸੀਂ ਫਿਰ ਸੇਵਾ 'ਚ ਹੀ ਹੋ।
ਹਾਂਜੀ, ਅਸੀਂ ਵੋਲੰਟੀਅਰ ਹਾਂ। ਇਹ ਸਹੀ ਦਿਸ਼ਾ ਐਨਜੀਓ ਹੈ, ਉਹਨਾਂ ਦੇ ਫਾਊਂਡਰ ਨੇ ਇਹ।
ਅੱਛਾ ਅੱਛਾ।
ਅਸੀਂ ਬਸ ਇੱਥੇ ਵੋਲੰਟੀਅਰ।
ਚਲੋ ਲਓ ਫਿਰ ਤੱਕ ਜ਼ਰੂਰ ਲਓ।
ਮੈਂ ਜ਼ਰੂਰ ਲੈ।
ਕਿਹੜਾ ਲੈ ਲਿਆ, ਪਸੰਦ ਕਰ ਲਾ। ਆ ਗਈਆਂ ਜੀ ਪਿੱਤਲ ਦੀਆਂ ਮੂਰਤਾਂ, ਸ੍ਰੀ ਗਣੇਸ਼ ਜੀ ਲੈ ਰਹੇ ਨੇ ਝੂਟੇ ਤੇ ਆ ਸਾਰੀਆਂ ਪਿੱਤਲ ਦੀਆਂ ਨੇ, ਬਹੁਤ ਜ਼ਿਆਦੇ ਜਾਣੀ ਕਿ ਭਾਰੀਆਂ ਨੇ। ਸਾਨੂੰ ਹਨੇਰਾ ਹੋ ਗਿਆ ਜੀ ਕਾਫੀ। ਆ ਸਰਸ ਮੇਲੇ ਦਾ ਰਾਤ ਦਾ ਸੀਨ ਆ, ਚੈੱਕ ਕਰੋ। ਤੇ ਇੱਧਰ ਦਿਖਾਈਏ ਤੇ ਉਹ ਚੱਲੀ ਜਾਂਦੇ ਨੇ ਮੁਜਰੇ। ਕੀਰਤੂ ਓਏ, ਉਹਦੇ ਮੁਜਰਾ ਚੱਲੀ ਜਾਂਦਾ। ਵਾਓ, ਨੱਚ ਲਾ। ਅਗਲੇ ਸਰਸ ਮੇਲਾ ਕਿਵੇਂ ਲੱਗਿਆ?
ਹਾਂ, ਬਹੁਤ ਗੁੱਡ।
ਬਹੁਤ ਵਧੀਆ। ਚੱਲ ਠੀਕ ਠਾਕ ਜੀ ਹੈਗਾ।
ਹਾਂ, ਠੀਕ ਠਾਕ ਜਿਹਾ ਸੀ।
ਆ ਵੇਖੋ ਬਈ ਉਧਰ ਸਰ ਹੈ,
ਆ ਇਹਦੇ ਤੇ ਲਈਏ।
ਉਹ ਤਾਂ ਬਹੁਤ ਟਾਈਮ ਲੱਗ ਗਿਆ ਨਾ,
ਇਹ ਤਾਂ ਭੱਜ ਲਾਂਦਾ ਪੁੱਤ, ਵੀਡੀਓ ਨਹੀਂ ਦੇਖੇਗੀ। ਕੀਰਤੇ ਗੱਡੀ ਗੁੱਸੀ ਰਹਿੰਦਾਗਾ।
ਕਿਉਂਕਿ ਅਸੀਂ ਤਾਂ ਪਹਿਲਾਂ ਦੇਖਿਆ ਹੋਇਆ ਸਰਸ ਮੇਲਾ, ਉਦੋਂ ਜ਼ਿਆਦਾ ਐਕਸਾਈਟਮੈਂਟ ਸੀ, ਪਹਿਲੀ ਵਾਰ ਦੇਖਿਆ ਸੀ ਉਦੋਂ ਦਸ ਦਸ ਬਾਰਾਂ ਸਾਲ, ਤੇ ਹੁਣ ਤਾਂ ਨਾਰਮਲ ਹੀ ਲੱਗਦਾ।
ਹਾਂ, ਹੁਣ ਹੁਣ ਨਾਰਮਲ ਜਾਣਾ। ਓਕੇ ਜੀ, ਧੰਨਵਾਦ ਤੇ ਕਰ ਦਿਓ ਸ਼ੇਅਰ।